ਕੰਮ ਕੀਤੇ ਆ ਜਿਹੜੇ ਚੈਲੰਜ ਲੈ ਕੇ ਕੀਤੇ ਆ। ਬੁੱਢਾ ਨਾਲਾ ਵੀ ਚੈਲੰਜ ਸੀ, ਅੱਜ ਇਸ ਚੈਲੰਜ ਨੂੰ ਅਸੀਂ ਸਵੀਕਾਰ ਕੀਤਾ। ਪਵਿੱਤਰ ਵੇਈ ਚੈਲੰਜ ਸੀ, ਕਾਲਾ ਸਿੰਘਿਆ ਡਰੇਨ ਚੈਲੰਜ ਸੀ, ਇਹ ਸਾਰੇ ਚੈਲੰਜ ਸਮਰਾਜ ਸਵੀਕਾਰ ਕੀਤੇ ਆ। ਨੋ ਨੋ ਪ੍ਰੋਬਲਮ, ਜਿਹੜੀ ਮਰਜ਼ੀ ਹੈ ਕਿ ਹੋਰ ਉਠਾਓ, ਹੋਰ ਇਹ ਗੱਲ ਚੱਲਣੀ ਚਾਹੀਦੀ ਹੈ, ਦੇਖਣਾ ਚਾਹੀਦਾ ਬਾਬਾ ਜੀ ਕੀ ਕਰਦੇ ਆ। ਇਹ ਜਿਹੜੇ ਇਹਦੇ ਉੱਤੇ ਜਿਹੜੀ ਹੈਗੀ ਆ, ਜਿਹੜੇ ਮਾਹਰ ਆ, ਉਹਨਾਂ ਨੂੰ ਬਾਜਵਾ ਨੂੰ ਕਹਿਣਾ ਚਾਹੀਦਾ ਇਹ ਬਿਠਾ ਦਿਓ ਕੋਈ ਕਮੇਟੀ ਮਾਹਰਾਂ ਦੀ ਜਿਹੜੇ ਇਹਨਾਂ ਕੋਲ ਹੈਗੇ ਆ। ਹਾਂ, ਅਸੀਂ ਅਸੀਂ ਨੌ ਤੋਂ ਲੈ ਕੇ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਵੀ ਰਹੇ, ਐਨਜੀਟੀ ਦੇ ਮੈਂਬਰ ਵੀ ਰਹੇ ਆ। ਐਨਜੀਟੀ ਦੇ ਜਿਹੜੇ ਪਹਿਲੇ ਚੇਅਰਮੈਨ ਸੀ ਗੋਇਲ ਸਾਹਿਬ, ਉਹਨਾਂ ਨੇ ਆਪਣੇ ਫੈਸਲਿਆਂ ਦੇ ਵਿੱਚ ਇਹ ਕਿਹਾ ਵੀ ਸੀਚੇਵਾਲ ਮਾਡਲ ਅਪਣਾਓ। ਇਸ ਵੇਲੇ ਜਿਹੜੇ ਚੇਅਰ ਐਨਜੀਟੀ ਦੇ ਜੱਜ ਸਾਹਿਬ ਸੀ, ਬਾਈ ਤਰੀਕ ਨੂੰ ਉਹ Amritsar ਆ ਗਏ, ਉਹਨਾਂ ਦੀ ਤੁਹਾਨੂੰ ਵੀਡੀਓ ਭੇਜ ਦਿੰਦੇ ਆ। ਉਹ ਕਹਿੰਦੇ ਮੈਂ ਆਪਣੇ ਫੈਸਲਿਆਂ ਦੇ ਵਿੱਚ ਇਹ ਲਿਖਦਾ ਕਿ ਸੀਚੇਵਾਲ ਮਾਡਲ ਅਪਣਾਓ। ਉਹ ਵੀ ਅਨਪੜ੍ਹ ਆ, ਉਹ ਤਾਂ ਅਨਪੜ੍ਹ ਨਹੀਂ ਗੇ ਨਾ, ਨਾ ਅਬਦੁਲ ਕਲਾਮ ਅਨਪੜ੍ਹ ਸੀ, ਨਾ ਜਿਹੜੇ ਹੈਗੇ ਹਾਈ ਕੋਰਟ ਐਨਜੀਟੀ ਦੇ ਚੇਅਰਮੈਨ ਉਹ ਉਹ ਅਨਪੜ੍ਹ। ਇਹ ਪੜ੍ਹੇ ਲਿਖੇ ਕਿਉਂ ਮਗਰ ਮਗਰ ਜਿਹੜੇ ਹੈਗੇ ਇਹਦੀ ਪ੍ਰੋੜਤਾ ਕਰਦੇ ਆ? ਸਾਡੀ ਜੀ ਸਾਡੇ ਕੋਲ ਜੇ ਡਿਗਰੀ ਦੇਖਣੀ ਹੋਵੇ, ਸਾਡੇ ਕੋਲ ਡਿਗਰੀਆਂ ਵੀ ਹੈਗੀਆਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਡੀਲਿਟ ਦੀ ਡਿਗਰੀ ਸਾਨੂੰ ਦਿੱਤੀ ਆ। ਫਿਰ ਆ ਜਿਹੜੀ ਹੈਗੀ ਆ ਦੇਸ਼ ਭਗਤ ਯੂਨੀਵਰਸਿਟੀ, ਉਹਨੇ ਵੀ ਡਿਗਰੀ ਦਿੱਤੀ ਆ। ਆ ਦੂਸਰੀ ਇੱਕ ਹੋਰ ਇੱਥੇ ਨਾਲ ਯੂਨੀਵਰਸਿਟੀ ਆ, ਉਹਨੇ ਵੀ ਡਿਗਰੀ ਦਿੱਤੀ ਆ। ਬਾਜਵਾ ਜੀ ਨੂੰ ਭੇਜ ਦਿਓ। ਡਿਗਰੀਆਂ ਤਿੰਨ ਆ ਸਾਡੇ ਕੋਲ, ਤਿੰਨ ਇਸ ਵੇਲੇ। ਹਾਂ, ਡੀ ਡੀਲਿਟ ਦੀ ਡਿਗਰੀ ਇਹਨੂੰ ਪੁੱਛਿਓ ਵੀ ਡੀਲਿਟ ਦੀ ਡਿਗਰੀ ਕਿਹੜੀ ਹੁੰਦੀ ਆ, ਡਾਕਟਰ ਆਫ ਲਿਟਰੇਚਰ ਇਹਨੂੰ। ਜੀ ਜੀ।
ਜੀ। ਇਹਦਾ ਇਹਦਾ ਇਹ- ਇਹਦਾ ਹੱਲ ਹੀ ਆ ਕਿ ਇਹਦਾ ਹੱਲ ਇਹੀ ਹੈ ਕਿ ਇਹਦੇ ਵਿੱਚ ਅੱਠਾਂ ਪਿੰਡਾਂ ਦਾ ਗੰਦਾ ਪਾਣੀ ਪੈਂਦਾ ਸੀ। ਜਿੱਥੇ ਬੈਠੇ ਆ ਸੀ, ਇਹ ਭੂਖੜੀ ਪਿੰਡ ਆ, ਇਹਨਾਂ ਦਾ ਵੀ ਪਾਣੀ ਇੱਥੇ ਡਿੱਗਦਾ ਸੀਗਾ ਸਾਰਾ। ਇਹਨਾਂ ਦੇ ਪਿੰਡ ਵਿੱਚ ਹੱਲ ਕੀਤਾ, ਉਹ ਵੀ ਤੁਹਾਨੂੰ ਕੈਮਰੇ ਰਾਹੀਂ ਦਿਖਾ ਦੇਣਗੇ। ਇਹਨਾਂ ਦਾ ਪਾਣੀ ਟਰੀਟ ਹੋ ਕੇ ਹੁਣ ਖੇਤੀ ਨੂੰ ਲੱਗੂਗਾ। ਜਿੰਨੇ ਪਾਣੀ ਹੈ ਟਰੀਟ ਹੋ ਕੇ ਖੇਤੀ ਦੇ ਲਾਇਕ ਆ, ਪੀਣ ਯੋਗ ਨਹੀਂ। ਤੇ ਇਹ ਜਿਹੜੇ ਹੈਗੇ, ਇਹਦਾ ਪ੍ਰਬੰਧ ਜਿੰਨਾ ਚਿਰ ਅਸੀਂ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਇਹਦਾ ਕੋਈ ਹੱਲ ਨਹੀਂ। ਉਹ ਅਸੀਂ ਪ੍ਰਬੰਧ ਹੀ ਕਰ ਰਹੇ ਹਾਂ ਉਦਣ ਦੇ। ਜਿਹੜਾ ਜਿਹੜਾ ਸੱਤਰ ਐਮਐਲਡੀ ਪਾਣੀ ਡਿੱਗਦਾ ਸੀ, ਉਹਦਾ ਅਹ, ਉਹਨੂੰ ਉਹਨੂੰ ਜਿਹੜਾ ਹੈਗਾ ਜੋੜ ਕੇ ਟਰੀਟਮੈਂਟ ਤੇ ਪਹੁੰਚਾਇਆ, ਵੀਹ ਐਮਐਲਡੀ ਹੋਰ ਪਾਣੀ ਪਹੁੰਚਾਇਆ, ਡੈਰੀਆਂ ਦਾ ਗੋਹ ਦੇਵਾਂਗੇ। ਉਹ ਪੜ੍ਹਿਆ ਲਿਖਿਆ ਦਾ ਬਣਾਇਆ ਹੋਇਆ, ਸਾਡਾ ਨਿਗਾ ਡਿਗਰੀਆਂ ਵਾਲਿਆਂ ਦਾ। ਇਹ ਹੁਣ ਅਸੀਂ ਗੁਰੂ ਦੇ ਮੱਤ ਹੀ ਲੈ ਰਹੇ ਹਾਂ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਉਹਦਾ ਆਸਰਾ ਲੈ ਕੇ ਤੁਰਿਆ ਆ, ਉਹ ਸਾਰਿਆਂ ਨੂੰ ਸੋਝੀ ਦਿੰਦਾ। ਤੇ ਜੇ ਬਾਬੇ ਸੀਚੇ ਵਾਲੀਏ ਨੂੰ ਉਹਨਾਂ ਨੇ ਸੋਧੀ ਦੇ ਸੋਝੀ ਦੇ ਦਿੱਤੀ ਹੈ ਪਾਣੀ ਨੂੰ ਦੀ, ਤੇ ਕਿਸੇ ਨੂੰ ਤਕਲੀਫ ਕੀ ਹੋਈ? ਦਿੱਤੀ ਤਾਂ ਗੁਰੂ ਨੇ ਸੋਝੀ ਆ, ਅਸੀਂ ਕੋਈ ਸਾਇੰਸ ਤਾਂ ਪੜ੍ਹੀ ਨਹੀਂ ਗੀ। ਨਹੀਂ, ਫਿਰ ਸਾਇੰਸ ਵਾਲਿਆਂ ਦਾ ਸਾਇੰਸ ਵਾਲਿਆਂ ਦਾ ਤੁਸੀਂ ਜਾ ਕੇ ਚੈੱਕ ਕਰ ਲਿਓ ਜਿਹੜੇ ਬਣਾਏ ਹੋਏ ਆ। ਅਸੀਂ ਤਾਂ ਦਾਅਵਾ ਕਰਦੇ ਆ, ਅਸੀਂ ਇਹੋ ਜਿਹਾ ਥੋੜ੍ਹਾ ਕਹਿੰਦੇ ਆ ਕਿ ਅਸੀਂ ਤਾਂ ਪੱਧਰੇ ਬੈਠੇ ਆ ਵੀ ਜਿਹੜਾ ਇਹਨਾਂ ਨੇ ਬਣਾਏ ਹੋਏ ਚੈੱਕ ਕਰੋ, ਇਹਨਾਂ ਨੇ ਪੈਸੇ ਵੀ ਸਰਕਾਰੀ ਲਾਤੇ। ਕਿਉਂਕਿ ਇਹ ਜਿਹੜੀ ਗੱਲ ਉਹ ਕਰਦੇ ਕੰਟਰੈਕਟਰ ਵਾਲੀ ਕਿ ਅਸੀਂ ਜਿੱਥੇ ਕੰਮ ਕਰਦੇ ਆ, ਅਸੀਂ ਕਹਿੰਦੇ ਆ ਅਸੀਂ ਆਪਣਾ ਸਿਸਟਮ ਲਾਉਣਾ, ਇਹ ਕਹਿੰਦੇ ਹੈਗੇ ਇਹਨਾਂ ਨੇ ਦਲਾਲੀਆਂ ਖਾਣੀਆਂ ਹੁੰਦੀਆਂ, ਕਿਉਂਕਿ ਉਹਨਾਂ ਕੋਲ ਕੰਮ ਕਰਾਉਣਾ ਹੋਣਾ। ਜਿਹੜਾ ਮਟੀਰੀਅਲ ਥਰਡ ਕਲਾਸ ਲਾਵੇ ਤਾਂ ਅਗਲੇ ਦੇ ਪੈਸੇ ਵੀ ਖਾ ਲਓ, ਮਗਰੋਂ ਜਿਹੜਾ ਇਹ ਪਾਣੀ ਰਾਹਾਂ 'ਚ ਤੁਰੇ ਫਿਰੇ। ਇਹਨਾਂ ਨੂੰ ਇਹ ਪ੍ਰੋਬਲਮ ਆ।